ਅੱਜ ਤੁਸੀਂ ਸਿੰਘ ਸੇਵਾਨਾਂ ਦੀ ਬੁੜ ਬਹਾਲੀ ਲਈ ਜਿਹੜਾ ਪ੍ਰਦਰਸ਼ਨ ਕੀਤਾ ਪਈ ਸਾਈਟ ਮੈਂ ਕੀ ਕਹਿਣਾ ਚਾਹੋਗੇ ਅੱਜ ਪ੍ਰਧਾਨਤਾ ਫੁਣੀ ਵੀ ਤੁਹਾਨੂੰ ਦੇਖੋ ਅੱਜ ਦਮਦਮੀ ਤਖਸਾਲ ਦੇ ਮੁੱਖੀ ਬਾਬਾ ਹਰਨਾਮ ਸਿੰਘ ਉਹਨਾਂ ਨੇ ਜਿਹੜੀ ਪੰਥ ਨੂੰ ਆਵਾਜ਼ ਕਾਲ ਦਿੱਤੀ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵੀ ਸ਼ਮੂਲੀਅਤ ਪਾਈ ਹੈ ਔਰ ਇਹ ਜਿਹੜਾ ਰੋਸ ਮਾਰਚ ਸੀ ਉਹਨਾਂ ਫੈਸਲਿਆਂ ਦੇ ਵਿਰੁੱਧ ਜਿਹੜੇ ਸ਼੍ਰੀ ਅਕਾਲ ਤਖਸਾਲ ਸਾਹਿਬ ਨੂੰ ਟਹਿ ਟੇੜੀ ਕਰ ਰਹੇ ਨੇ ਉਹਨਾਂ ਫੈਸਲਿਆਂ ਦੇ ਵਿਰੁੱਧ ਜਿਨ੍ਹਾਂ ਨੇ ਅਕਾਲ ਤਖਸਾਲ ਦੇ ਸਿਧਾਂਤਾਂ ਨੂੰ ਛਿੱਕੇ ਟੰਗਿਆ ਔਰ ਉਹਨਾਂ ਫੈਸਲਿਆਂ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਔਰ ਸਾਡੀ ਇਹ ਮੰਗ ਸੀ ਕਿ ਇਹ ਜਥੇਦਾਰਾਂ ਨੂੰ ਹਟਾਣ ਦੀ ਜਿਹੜੀ ਵਿਧੀ ਵਿਧਾਨ ਹੈ ਜਿਹੜਾ ਉਹਨਾਂ ਨੂੰ ਲਗਾਉਣ ਦਾ ਉਤਰਬ ਹੈ ਵੀ ਬਣਾਇਆ ਜਾਏ ਔਰ ਤਿੰਨੋਂ ਜਥੇਦਾਰਾਂ ਦੀ ਮੋੜ ਬਹਾਲੀ ਕੀਤੀ ਜਾਏ ਸੋ ਸਰਕਾਰਾਂ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਇਸ ਮੁਹਿੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੇਨ ਗੇਟ ਦੇ ਉੱਤੇ ਵਾਰ ਹੀ ਉਹਨੂੰ ਧਰਨੇ ਨੂੰ ਰੋਕਤਾ ਗਿਆ ਸ਼ਾਂਤਮਈ ਤਰੀਕੇ ਨਾਲ ਇਹਦਾ ਪ੍ਰਦਰਸ਼ਨ ਕਰਦੇ ਹੋਏ ਸੁਖਮਨੀ ਸਾਹਿਬ ਦੇ ਪਾਠ ਹੋਇਆ ਬਾਣੀ ਪੜੀ ਗਈ ਨਾਮ ਸਿਮਰਨ ਹੋਇਆ ਔਰ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਜਿਹੜੇ ਧਾਮੀ ਸਾਹਿਬ ਨੇ ਆਪਣੇ ਐਗਜ਼ੈਕਟਿਵ ਦੇ ਕੁਝ ਮੈਂਬਰਾਂ ਦੇ ਨਾਲ ਆ ਕੇ ਉਹ ਮੈਮੋਰੈਂਡਮ ਲੈ ਕੇ ਗਏ ਆ ਜਿੱਥੇ ਉਹਨਾਂ ਨੂੰ ਤੁਮਾ ਸਾਹਿਬ ਨੇ ਇਹ ਮੈਮੋਰੈਂਡਮ ਦਿੱਤਾ ਕਿ 15 April ਤੱਕ ਤੁਸੀਂ ਇਹ ਅਗਰ ਫੈਸਲੇ ਨਹੀਂ ਲਏ ਤੇ ਕੌਮ ਵੱਡੇ ਦੇ ਵਿੱਚ ਪੰਥ ਜਿਹੜੇ ਵੱਡੇ ਫੈਸਲੇ ਲਏਗੀ ਔਰ ਵੱਡੇ ਪ੍ਰੋਗਰਾਮ ਲਿਖੇ ਜਾਣਗੇ ਸੋ ਅੱਜ ਜਿਸ ਤਰੀਕੇ ਦੇ ਨਾਲ ਉਹ ਮੈਮੋਰੈਂਡਮ ਲੈ ਕੇ ਗਏ ਨੇ ਔਰ ਅਗਰ ਉਹਨਾਂ ਦੇ ਵਿੱਚ ਮੈਂ ਸਮਝਦਾ ਕਿ ਇਨਸਾਨੀਅਤ ਬਲੀ ਗੱਲ ਹੈ ਅਗਰ ਉਹਨਾਂ ਦੇ ਵਿੱਚ ਪੰਥ ਲਈ ਦਰਦ ਹੈ ਤੇ ਜ਼ਰੂਰ ਇਹਦੇ ਉੱਤੇ ਵਿਚਾਰ ਕੀਤੇ ਜਾਣਗੇ ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਵਿੱਚ ਅੰਤਰਿਕ ਬੋਰਡ ਦੀ ਮੀਟਿੰਗ ਹੋਈ ਹੈ ਬਜਟ ਇਤਲਾਸ ਹੋਇਆ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਉਹਦੇ ਵਿੱਚ ਜਥੇਦਾਰਾਂ ਦੀ ਸ਼ਮੂਲੀਅਤ ਨਹੀਂ ਹੋਈ ਪਹਿਲੀ ਵਾਰ ਜਿੱਥੇਦਾਰਾਂ ਨੂੰ ਅਨਪਰਾਧ ਦੇ ਅਮੀਰਾਂ ਦੇ ਵਿੱਚ ਪੱਗਾ ਪਾਈਆਂ ਜਾ ਰਹੀਆਂ ਨੇ ਸੋ ਇਹ ਕਾਲ ਤੱਕ ਤੇ ਜਿਹੜਾ ਸੀ ਇੱਕ ਕੌਮ ਦੀ ਪ੍ਰਭੂ ਸੱਤਾ ਦਾ ਕੇਂਦਰ ਉਹਨੂੰ ਇਸ ਤਰੀਕੇ ਦੇ ਨਾਲ ਕਮਜ਼ੋਰ ਕਰਨਾ ਐਸਜੀਪੀਸੀ ਦੀ ਸਭ ਤੋਂ ਵੱਡੀ ਮੈਂ ਸਮਝਦਾ ਨਲਾਕੀ ਹੈ ਔਰ ਐਸਜੀਪੀਸੀ ਨੂੰ ਇੱਥੇ ਸੰਗਿਆਨ ਲੈ ਕੇ ਇਹਨੂੰ ਵਾਪਸ ਬਹਾਲ ਕਰਨਾ ਚਾਹੀਦਾ ਹੈ ਆਪ ਦੇਖੇਗਾ ਕਿ ਬਾਰ ਭਾਰੀ ਪੁਲਿਸ ਫੋਰਸ ਵੀ ਲਗਾਈ ਗਈ ਹੈ ਟਾਸਕ ਫੋਰਸ ਵੀ ਲਗਾਈ ਗਈ ਹੈ ਇਹ ਪਹਿਲੀ ਵਾਰ ਦੇਖੇਗਾ ਜਿਹੜੀ ਫੋਰਸ ਜਿਹੜੀ ਫੋਰਸ ਲੱਗ ਸਕਦੀ ਸੀ ਅਣਾਂ ਨੇ ਲਾਈਆ ਮਗਰ ਅਕਾਲ ਤਖਤ ਸਭ ਤੋਂ ਉੱਚੀ ਫੋਰਸ ਕਿਸੇ ਕੋਲ ਨਹੀਂ ਹੈ ਅਕਾਲ ਤਖਤ ਸਭ ਤੋਂ ਥਾਪੜਾ ਲੈ ਕੇ ਜਿਹੜੀ ਕੌਮ ਦੀ ਅੱਜ ਪੰਥ ਦੇ ਲੋਕ ਕਿੱਥੇ ਹੋਏ ਨੇ ਵੱਖ-ਵੱਖ ਜਥੇਬੰਦੀਆਂ ਇਕੱਠੀ ਹੋਈਆਂ ਉਹਨੂੰ ਐਨੀ ਰੋਕ ਸਕਦੇ ਬੂੜੇ ਬੂਏ ਤੇ ਆ ਕੇ ਆਪ ਆ ਕੇ ਉਹਨਾਂ ਨੂੰ ਮੈਮੋਰੈਂਡਮ ਲੈਣਾ ਪਿਆ ਔਰ ਜਿਸ ਤਰੀਕੇ ਦੇ ਨਾਲ ਅੱਜ ਪੰਥ ਦੇ ਵਰਦੀ ਇਕੱਠੇ ਹੋਏ ਨੇ ਅਗਰ ਇਸ ਤਰੀਕੇ ਦੀ ਮੂਹਮ ਚੱਲਦੀ ਰਹੀ ਐਸਜੀਪੀਸੀ ਦੀ ਔਰ ਸ਼ਰੋਮਨੀ ਅਕਾਲੀ ਦਲ ਦੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਪਰਮੇਸੀ ਹੈ ਜਿਹੜੇ ਆਪਣੀ ਮਨਮਰਜ਼ੀ ਦੇ ਫੈਸਲੇ ਕਰਦੇ ਨੇ ਮੋੜੂ ਹਟਾਣੇ ਪੈਣੇ ਐਸਜੀਪੀਸੀ ਦੇ ਨਿਯਮ ਨੂੰ ਬਦਲਣ ਨੂੰ ਲੈ ਕੇ ਇਲੈਕਸ਼ਨ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ ਦੇਖੋ ਅੱਜ ਦਾ ਇਹ ਮੁੱਦਾ ਨਹੀਂ ਹੈ ਮੁੱਦਾ ਅੱਜ ਅਕਾਲ ਤਖਤ ਸਾਹਿਬ ਦੀ ਬਹਾਲੀ ਦੇ ਉੱਤੇ ਉਹਦੀ ਸਰਵੋਚਤਾ ਦੇ ਉੱਤੇ ਜਿਹੜਾ ਆਇਆ ਹੋਇਆ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਲਗਾਣ ਦਾ ਉਤਾਰਨ ਦਾ ਵਿਧੀ ਬਣਾਉਣ ਦੀ ਗੱਲ ਹੈ ਮੁੱਦੇ ਆਜੇ ਨੇ ਔਰ ਸ਼ਰੋਮਨੀ ਕਮੇਟੀ ਵਰਗੀਆਂ ਜਾਂ ਇਲੈਕਸ਼ਨਾਂ ਵਰਗੀਆਂ ਗੱਲਾਂ ਬੜੇ ਛੋਟੇ ਇ ਉਹਨੂੰ ਅਗਰ ਕੋਈ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗਾ ਤੇ ਸਮੂਚਾ ਪੰਨ ਤੇ ਇਕੱਠਾ ਹੋਏਗਾ ਤੇ ਅਜੰਡਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਜਿਸ ਤਰ੍ਹਾਂ ਔਰਤਾਂ ਦੇ ਕੋਲ ਮਾਈਕ ਹੋਏਗੇ ਤੁਹਾਨੂੰ ਲੱਗਦਾ ਹੈ ਕਿ ਪ੍ਰਪੋਜ਼ਲ ਪਾਸ ਹੋ ਪਾਏਗੀ ਜਿਹੜੀ ਦੇਖੋ ਮੈਨੂੰ ਨਹੀਂ ਲੱਗਦਾ ਕਿਉਂਕਿ ਅੰਦਰ ਦੀ ਗੱਲ ਨਹੀਂ ਮੈਨੂੰ ਪਤਾ ਕਿ ਉਹ ਤੁਹਾਡੇ ਕੋਲ ਸੁਣ ਰਹਾ ਕਿ ਮਾਈਕ ਕਿਚੇਗੇ ਨੇ ਮਗਰ ਜਿਹੜੇ ਬਿਆਲੀ ਬੰਦਿਆ ਨੇ ਇਹਦਾ ਖਿਲਾਫ ਗੱਲ ਕੀਤੀ ਸੀ ਉਹਨਾਂ ਦੀ ਗੱਲ ਰੱਖੀ ਨਹੀਂ ਗਈ ਤੋ ਇਤਿਹਾਸਾ ਪਤਾ ਚੱਲ ਰਿਹਾ ਹੈ ਕਿ ਇੱਕ ਪਰਿਵਾਰ ਇੱਕ ਬੰਦੇ ਨੂੰ ਬਚਾਉਣ ਦੇ ਚੱਕਰ 'ਚ ਅਸ਼ਰੋਮਣੀ ਕਮੇਟੀ ਦੇ ਦਾਅਵੇ ਲਾਤੀ ਗਈ ਹੈ ਔਰ ਕੌਮ ਦੀ ਸਰਬੋੱਚ ਜਿਹੜੀ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਉਹਨੂੰ ਵੀ ਟੈਟਰੀ ਕੀਤਾ ਜਾ ਰਿਹਾ ਹੈ ਇੱਕ ਵਿੱਚ ਜੋ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਤਾਂ ਮੁਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਸੱਦਾ ਦਿੱਤਾ ਸੀ ਜਿਹਦੇ ਵਿੱਚ ਦਿੱਲੀ ਕਮੇਟੀ ਹਰਿਆਣਾ ਕਮੇਟੀ ਨਿਹੰਗ ਸਿੰਘ ਜਥੇਬੰਦੀਆਂ ਸੰਸਮਾਜ ਪੁੱਜਿਆ ਸੀ ਔਰ ਉਸ ਦਿੱਤੇ ਹੋਏ ਪ੍ਰੋਗਰਾਮ ਦੇ ਅਨਸਾਰ ਅੱਜ 28 ਮਾਰਚ ਦਾ ਬਜਟ ਇਜਲਾਸ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸਹਿਬਾਨਾਂ ਨੂੰ ਇਹ ਸੱਦਾ ਦੇਣ ਵਾਸਤੇ ਕਿ ਉਹ ਜੋ ਮਤੇ ਪਿਛਲੇ ਦਿਨੀ ਪਾਏ ਗਏ ਐਗਜ਼ੈਕਟਿਵ ਦੇ ਵੱਲੋਂ ਜਿਹੜੇ ਪੰਛਕ ਭਾਵਨਾਵਾਂ ਦੇ ਉਲਟਾ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਉਹਦੇ ਵਾਸਤੇ ਅੱਜ ਦਾ ਇਹ ਸੱਦਾ ਸੀ ਜਿੱਚ ਹਜ਼ਾਰਾਂ ਸਿੱਖ ਸੰਗਤਾਂ ਤੁਸੀਂ ਦੇਖ ਰਹੇ ਹਾਂ ਸਤਨਾਮ ਵਾਹਿਗੁਰੂ ਦਾ ਜਾਬ ਕਰਦੀਆਂ ਪੁਰੀਆਂ ਉਹਦੇ ਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਔਰ ਇਸੇ ਤਰ੍ਹਾਂ ਨਿਹੰਗ ਸਿੰਘ ਜਥੇਬੰਦੀਆਂ ਸੰਤ ਸਮਾਜ ਅੱਜ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਉਹਨਾਂ ਦੇ ਸੱਦੇ ਤੇ ਪਹੁੰਚੇ ਆ ਕਿ ਇਹ ਜਿਹੜੀਆਂ ਪਰੰਪਰਾਵਾਂ ਦਾ ਮਰਿਆਦਾਵਾਂ ਦਾ ਘਾਣ ਕੀਤਾ ਗਿਆ ਇਹ ਮਤੇ ਤੁਰੰਤ ਰੱਦ ਕੀਤੇ ਜਾਣ ਔਰ ਅੱਗੇ ਵਿਧੀ ਵਿਧਾਨ ਬਣਾਇਆ ਜਾਵੇ ਅੱਗੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ ਮਰਿਆਦਾ ਤੈਅ ਕੀਤੀ ਜਾਵੇ ਪੂਰੇ ਪੰਥ ਦੀ ਸਲਾਹ ਦੇ ਨਾਲ ਔਰ ਜਿੰਨਾ ਚਿਰ ਉਹ ਨਹੀਂ ਬਣ ਜਾਂਦਾ ਉਹਨਾਂ ਚਿਰ ਉਹ ਜਲਦੀ ਤੋਂ ਜਲਦੀ ਬਣਾਇਆ ਜਾਵੇ ਤੇ ਪਹਿਲੇ ਜਿਹੜੇ ਜ਼ਿਰੇਦਾਰ ਕੰਮ ਕਰ ਰਹੇ ਸੀਗੇ ਚਾਹੇ ਉਹ ਜ਼ਿਰੇਦਾਰ ਗਿਆਨੀ ਰਗਵੀਰ ਸਿੰਘ ਆ ਚਾਹੇ ਜ਼ਿਰੇਦਾਰ ਹਰਪ੍ਰੀਤ ਸਿੰਘ ਆ ਚਾਹੇ ਜ਼ਿਰੇਦਾਰ ਸੁਲਤਾਨ ਸਿੰਘ ਆ ਉਹਨਾਂ ਨੂੰ ਉਹਨਾਂ ਚਿਰ ਬਹਾਲ ਕੀਤਾ ਜਾਵੇ ਜਿੰਨਾ ਚਿਰ ਕੋਈ ਵਿਧਿ ਉਪਦਾਨ ਨਹੀਂ ਬਣ ਜਾਂਦਾ ਜਿਸ ਤਰੀਕੇ ਨਾਲ ਉਹਨਾਂ ਦੀ ਸੇਵਾ ਮੁਕਤੀ ਕੀਤੀ ਗਈ ਆ ਉਹਦਾ ਵਿਰੋਧ ਆ ਉਹ ਬਾਦਲਸਾਈ ਆ ਹਿਟਲਰਸਾਈ ਆ ਉਹਨੂੰ ਪੰਛ ਪਰਵਾਨ ਨਹੀਂ ਕਰਦਾ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਆ ਅਸੀਂ ਚਾਹੁੰਦੇ ਆ ਕਿ ਪੰਛ ਦੀ ਜਿਹੜੀਆਂ ਇਹ ਮਹਾਨ ਜਿਹੜੇ ਅਹੁਦੇ ਆ ਇਹਨਾਂ ਉੱਤੇ ਬੈਠੇ ਜਿਹੜੇ ਸਾਡੇ ਜਥੇਦਾਰ ਸਾਹਿਬਾਨ ਉਹ ਪੂਰੇ ਕੌਮ ਦੀ ਰੈਨਵਾਈ ਨਿਰਪੱਖ ਤੌਰ ਤੇ ਕਰ ਸਕਣ ਉਹ ਕਾਹ ਹੀ ਕਰ ਸਕਦੇ ਆ ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖੌਫ ਡਰ ਭੈਣਾ ਨਾ ਹੋਵੇ ਜੇਕਰ ਹਮੇਸ਼ਾ ਸੇਵਾ ਮੁਕਤੀ ਦੀ ਤਲਵਾਰ ਜਾਂ ਕਿਸੇ ਸਿਆਸੀ ਸਰਮਾਇਦਾਰ ਪਰਿਵਾਰ ਦਾ ਡਾਰੀ ਉਹਨਾਂ ਦੇ ਸਿਰ ਦੇ ਉੱਤੇ ਰਹੇ ਤਾਂ ਉਹ ਕੰਮ ਕਿਵੇਂ ਕਰ ਸਕਦੇ ਸੋ ਇਸ ਕਾਰਨ ਕਰਕੇ ਇਹ ਜੋ ਅੱਜ ਦਾ ਇਕੱਠ ਸੀਗਾ ਆ ਰੋਸ ਮਾਰਚ ਸੀ ਜੋ ਤੀਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਰੱਖਿਆ ਸੀ ਔਰ ਇੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਾਰਾ ਫਰੰਦ ਕਮੇਟੀ ਆਪਣੀ ਟੀਮ ਦੇ ਨਾਲ ਇੱਥੇ ਪੁੱਜ ਕੇ ਉਹਨਾਂ ਨੇ ਸਾਡਾ ਜਿਹੜਾ ਮੰਗ ਪੱਤਰ ਆ ਉਹ ਲਿਆ ਆ ਮੈਮੋਰੰਡਮ ਲਿਆ ਵਾ ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਇਹਦੇ ਤੇ ਗੋਦ ਕਰਕੇ ਹੱਲ ਕੱਢਿਆ ਜੀ ਕਿੰਨੀ ਤਰੀਕ ਤੱਕ ਕੋਈ ਭਰੋਸਾ ਦਿੱਤਾ ਕਿੰਨੀ ਤਰੀਕ 15 April ਤੱਕ ਸਾਡੇ ਵੱਲੋਂ ਅਲਟੀਮੇਟਿੰਗ ਆ ਬੇਨਤੀ ਕੀਤੀ ਗਈ ਆ ਅਪੀਲ ਕੀਤੀ ਗਈ ਆ ਕਿ 15 April ਤੋਂ ਪਹਿਲਾਂ ਪਹਿਲਾਂ ਇਹ ਦੋ ਮਤੇ ਜਿਹੜੇ ਆ ਜਿਹੜੇ ਮਤੇ 'ਚ ਸੇਵਾ ਮੁਕਤੀ ਆ ਤੇ ਨਵੇਂ ਜਿਹੜੇ ਜਥੇਦਾਰ ਨਿਯੁਕਤ ਕੀਤੇ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਬਾਕੀ ਜਿਹੜਾ ਵਿਧੀ ਵਿਧਾਨ ਉਹ ਵੀ ਜਲਦੀ ਬਣਾਇਆ ਜਾਵੇ। 2 ਦਸੰਬਰ ਦੇ ਫੈਸਲੇ ਤੋਂ ਬਾਅਦ ਕਿਦਾਰਕੁਸ਼ੀ ਦੀ ਜਿੰਨੀ ਚਰਚਾ ਕਰਦਾ ਕਿਵੇਂ ਦੇਖਦੇ ਹੋ? ਦੇਖੋ ਬਹੁਤ ਮੰਦਭਾਗੀ ਗੱਲ ਆ ਇਹ ਤਾਂ ਹਮੇਸ਼ਾ ਇਹ ਬਾਦਲਦਲ ਦਾ ਇਹ ਜਿਹੜਾ ਹੈਗਾ ਸੁਭਾਅ ਹੀ ਰਿਹਾ ਕਿ ਜਦੋਂ ਵੀ ਕੋਈ ਪੰਥ ਦੀ ਮਰਿਆਦਾ ਭਾਵਨਾ ਦੀ ਗੱਲ ਕਰਦਾ ਉਹਨੂੰ ਪਹਿਲਾਂ ਕਾਂਗਰਸ ਦੀ ਵੀ ਟੀਮ ਕਹਿੰਦੇ ਸੀ ਹੁਣ ਉਹਨੂੰ ਆਰਐਸਐਸ ਦਾ ਭਾਜਪੀ ਦੀ ਵੀ ਟੀਮ ਕਹਿ ਦਿੰਦੇ ਆ ਇਹ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਕਿਰਦਾਰ ਰਿਹਾ ਇਹਨਾਂ ਨੇ ਲੰਬਾ ਸਮਾਂ ਅਲਾਈਅੰਸ ਬੀਜੇਪੀ ਨਾਲ ਰੱਖਿਆ ਕੇਂਦਰ ਚ ਵੀ ਤੇ ਪੰਜਾਬ ਚ ਵੀ ਸਰਕਾਰ ਮਾਣੀ ਆ ਦੁਬਾਰਾ ਤਰਲੁਮਸ਼ੀ ਹੋ ਰਿਹਾ ਹੈ ਆਪ ਖੁਦ ਬੀਜੇਪੀ ਆਰਐਸਐਸ ਦੇ ਨਾਲ ਅਲਾਈਅੰਸ ਕਰਨ ਵਾਸਤੇ ਪਰ ਜਿਹੜਾ ਵੀ ਕੋਈ ਪੰਛ ਦੀ ਗੱਲ ਕੌਮ ਦੀ ਗੱਲ ਕਰਦਾ ਉਹਨੂੰ ਏਜੰਸੀਆਂ ਦੇ ਬੰਦੇ ਆਰਐਸਐਸ ਬੀਜੇਪੀ ਦੇ ਬੰਦੇ ਕਹਿ ਕੇ ਕਰਦਾਰਕੁਸ਼ੀ ਕਰਦੇ ਇਸੇ ਤਰ੍ਹਾਂ ਜਥੇਦਾਰਾਂ ਦੀ ਵੀ ਜਿਹੜੇ ਇਹਨਾਂ ਨੇ ਖੁਦ ਲਾਏ ਸੀ ਉਹਨਾਂ ਦੀ ਵੀ ਕਰਦਾਰਕੁਸ਼ੀ ਇਹਨਾਂ ਨੇ ਇਸੇ ਤਰ੍ਹਾਂ ਕੀਤੀ ਹੈ ਜਿੰਨਾ ਚਿਰ ਇਹਨਾਂ ਦੇ ਕਹਿ ਅਨਸਾਰ ਕੰਮ ਕੀਤਾ ਉਹਨਾਂ ਚਿਰ ਉਹ ਠੀਕ ਹੈ ਜੇ ਪੰਚਕ ਭਾਵਨਾਵਾਂ ਪਰੰਪਰਾਵਾਂ ਅਨੁਸਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਉਹਨਾਂ ਜਥੇਦਾਰਾਂ ਨੂੰ ਵੀ ਬਾਹਰ ਦਾ ਰਸਤਾ ਵਿਖਾ ਦਿੱਤਾ ਤੇ ਰਸਤਾ ਵੀ ਇਸ ਤਰ੍ਹਾਂ ਜਿਵੇਂ ਕੋਈ ਦਫ਼ਤਰ ਦਾ ਚਪੜਾਸੀ ਵੀ ਨਹੀਂ ਬਦਲਦਾ ਇਸ ਤਰੀਕੇ ਨਾਲ ਇਹਨਾਂ ਨੇ ਜਥੇਦਾਰਾਂ ਨੂੰ ਬਦਲਿਆ ਜਿਸ ਕਰਕੇ ਪੂਰੀ ਦੁਨੀਆ 'ਚ ਵਸਦੇ ਸਿੱਖਾਂ 'ਚ ਰੋਹ ਆ ਤੇ ਉਹੀ ਰੋਹ ਆ ਜਿਹੜਾ ਅੱਜ ਇੱਥੇ ਗੁੱਸਾ ਫਟਿਆ ਵਾ ਕਿ ਅੱਜ ਦੇਖੋ ਕਿੰਨਾ ਸੰਸਮਾਜ ਨਿਹੰਗ ਸਿੰਘ ਜਥੇਬੰਦੀਆਂ ਸੰਸਥਾਵਾਂ ਇੱਥੇ ਪੁੱਜੀਆਂ ਨੇ ਔਰ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਨੇ ਪੁੱਜ ਕੇ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਿਹਦੇ ਕਰਕੇ ਐਡਵੋਕੇਟ ਧਾਮੀ ਸਾਹਿਬ ਨੂੰ ਖੁਦ ਇੱਥੇ ਆ ਕੇ ਮੈਮੋਰੰਡਮ ਜਿਹੜਾ ਲੈਣਾ ਪਿਆ ਜੋ ਮਾਹੌਲ ਅੱਜ ਤੱਕ ਪੈਦਾ ਹੋਇਆ ਅੱਜ ਬੈਰੀਕੇਡਿੰਗ ਹੋਈ ਐ ਪੁਲਿਸ ਲੱਗੀ ਐ ਸੰਗਤ ਦੇ ਮਨ ਉੱਤੇ ਕਿਸਰ ਪਿਆ ਕਿਵੇਂ ਕੋਈ ਕਿਸ ਨੂੰ ਜਿੰਮੇਵਾਰ ਸ। ਜਿਹੜੀ ਸੰਸਥਾ ਪ੍ਰਬੰਧ ਕਰ ਰਹੀ ਹੁੰਦੀ ਉਹਦੀ ਵੱਡੀ ਜ਼ਿੰਮੇਵਾਰੀ ਹੁੰਦੀ ਐ ਕਿ ਉਹ ਇਨਾਂ ਚੀਜ਼ਾਂ ਤੇ ਕੰਟਰੋਲ ਕਰੇ ਕਿ ਇਦਾਂ ਦੇ ਹਾਲਾਤ ਪੈਦਾ ਨਾ ਹੋਣ ਜਦੋਂ ਉਹ ਬੈਠ ਕੇ ਮਨਮਾਨੀਆਂ ਕਰਦੇ ਆ ਜਾਂ ਨਰੈਣੂ ਮਹਾਤਵ ਵਾਂਗੂ ਆਪਣੀ ਬਾਦਲशाही ਚਲਾਉਣ ਦੀ ਹਿਟਲਰ ਸਾਹੀ ਸੋਚ ਚਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਇਹ ਮਾਹੌਲ ਜਿਹੜਾ ਉਹ ਪੈਦਾ ਹੁੰਦਾ ਤੇ ਇਹਦੇ ਵਾਸਤੇ ਮੈਂ ਮੌਜੂਦਾ ਪ੍ਰਬੰਧਕ ਕਮੇਟੀ ਨੂੰ ਤੇ ਸਿੱਧੇ ਤੌਰ ਤੇ ਬਾਦਲ ਪਰਿਵਾਰ ਨੂੰ ਮੈਂ ਜ਼ਿੰਮੇਵਾਰ ਕਹਿੰਦਾ ਠੀਕ ਹੈ ਠੀਕ ਹੈ